Hello, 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 hello.
ਜਿਹਨਾਂ ਵੀ ਮੱਥਾ ਟੇਕਣਾ, ਸੌਦਾ ਕਰਨਾ।
ਸੋ ਜਿੰਨੀਆਂ ਵੀ ਸਾਧ ਸੰਗਤ ਪਹੁੰਚੀ, ਦੁਬਾਰਾ ਫੇਰ ਬੇਨਤੀ ਕਰਦੇ ਹਾਂ, ਲੰਗਰ ਛਕ ਲਿਆ, ਸੋ ਲੰਗਰ ਛਕ ਕੇ
ਸੰਗਤ ਵਾਲੇ ਵੀ ਆਏ ਸਾਧ ਸੰਗਤ ਦਾ, ਇਹਨਾਂ ਸੰਤਾਂ ਫਕੀਰਾਂ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ। ਸੋ ਜੋ ਕਿ ਪਰਵੇਜ਼ ਆਲਮ ਪਾਰਟੀ ਨੂੰ ਬੁਲਾ ਕੇ ਬਹੁਤ ਸਾਰਾ ਪਿਆਰ, ਸੋ ਬਹੁਤ ਸਾਰਾ ਮਾਣ ਬਖਸ਼ ਰਹੇ ਹੋ। ਸੋ ਸਭ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ। ਸਾਡੇ ਗੁਰਦੀਪ ਸਿੰਘ, ਸਾਡੇ ਬਾਬਾ ਜੀ, ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਜੀ। ਸੋ ਜਿਨ੍ਹਾਂ ਨੇ ਬਹੁਤ ਸਾਰਾ ਪਿਆਰ, ਬਹੁਤ
ਲੈ ਜੀ ਦੇ ਗਾੜੀ ਜਿਨ੍ਹਾਂ ਵਲੀਆਂ ਦਾ ਦਰਬਾਰ ਹੈ, ਉਹਨਾਂ ਨੇ ਮੇਲਾ ਲਾਇਆ ਹੈ ਬੜੀ ਸ਼ਾਨੋ ਸ਼ੌਕਤ ਦੇ ਨਾਲ। ਤੇ ਅੱਲਾ ਦੇ ਵਲੀਆਂ ਦਾ ਮੇਲਾ ਹੈ, ਅੰਦਰ ਜਾ ਕੇ ਮੱਥਾ ਟੇਕੋ ਔਰ ਬਾਬਾ ਜੀ ਨੂੰ ਬਾਅਦ ਵਿੱਚ ਸਜਦਾ ਸਲਾਮ ਕਰ ਲੈਣਾ ਸਾਰੀ ਸੰਗਤ ਨੇ। ਔਰ ਅੰਦਰ ਜਾ ਕੇ ਮੱਥਾ ਟੇਕ ਕੇ ਪੰਡਾਲ ਦੇ ਵਿੱਚ ਬੈਠਣ ਦੀ ਕਿਰਪਾਲਤਾ। ਇਹ ਅੱਲਾ ਦੇ ਵਲੀਆਂ ਦੀ ਮਹਿਫਿਲ ਹੈ। ਸਾਰੀ ਸੰਗਤ ਜਿਨ੍ਹਾਂ ਨੇ ਲੰਗਰ ਛਕ ਲਿਆ ਹੈ ਜਾਂ ਛਕਣਾ ਹੈ, ਪੰਡਾਲ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰੋ, ਲੰਗਰ ਛਕ ਕੇ। ਔਰ ਜਿੱਥੇ ਤੱਕ ਮੇਰੀ ਆਵਾਜ਼ ਜਾਂਦੀ ਹੈ, ਆਪਣੇ ਘਰਾਂ ਦੇ ਕੰਮ ਛੱਡ ਕੇ ਪੰਡਾਲ ਦੀ ਰੌਣਕ ਨੂੰ ਵਧਾਓ। ਸਾਡੇ ਪਰਵੇਜ਼ ਆਲਮ ਜੀ ਸਾਡੇ ਕੋਲ ਪਹੁੰਚ ਚੁੱਕੇ ਨੇ, ਉਹਨਾਂ ਦੇ ਮਿਊਜ਼ੀਸ਼ੀਅਨ ਸਾਜ਼ਾਂ ਦਾ ਬੈਲੈਂਸ, ਉਸ ਤੋਂ ਬਾਅਦ ਬੜੀ ਪਿਆਰੀ ਹਾਜ਼ਰੀ, ਉਹਨਾਂ ਦਾ ਸੰਗੀਤ ਪਰਿਵਾਰ ਸਾਡੇ ਕੋਲ ਸਟੇਜ ਤੇ ਪਹੁੰਚ ਚੁੱਕਾ ਹੈ।
ਥੋੜਾ ਤਬਲਾ ਖੋਲ ਦਿਓ।
ਹਰ ਸਾਲ ਦੇ ਸਾਲ ਬਾਬੇ ਦਾ ਤੇ ਪੀਰ ਬਾਦਸ਼ਾਹ ਦਾ, ਲਾਲਾਂ ਵਾਲੀ ਸਰਕਾਰ ਦਾ ਮੇਲਾ ਕਰਾਉਂਦੇ ਬੜੀ ਧੂਮ-ਧਾਮ ਦੇ ਨਾਲ। ਔਰ ਇੱਥੇ ਬੜੀ ਬੜੀ ਦੂਰੋਂ ਸੰਗਤਾਂ ਆਉਂਦੀਆਂ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਹਾਂਜੀ, ਇਹ ਮੇਲਾ ਇੱਥੇ ਨਾ ਬਾਬਾ ਲੱਖ ਦਾਤਾ ਜੀ ਦੀ ਯਾਦ 'ਚ ਹਰ ਸਾਲ ਕਰਾਇਆ ਜਾਂਦਾ ਵਾ। ਐਤਕੀਂ ਵੀ ਬੜੀ ਧੂਮ-ਧਾਮ ਨਾਲ ਕਰਾਇਆ ਜਾ ਰਿਹਾ ਵਾ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਇੱਥੇ, ਮਨੋਕਾਮਨਾ ਸਾਰੇ ਦੀਆਂ ਪੂਰੀਆਂ ਹੁੰਦੀਆਂ ਨੇ ਜੀ ਇੱਥੇ। ਧੰਨਵਾਦ।
ਸਾਡੇ ਪ੍ਰਧਾਨ ਸਾਹਿਬ, ਜੋ ਕਿ ਹਰ ਸਾਲ ਫੋਟੋਗ੍ਰਾਫੀ ਦਾ ਕੰਮ, ਸੇਵਾ ਕਰਦੇ ਨੇ ਇਸ ਦਰਬਾਰ ਤੇ, ਮਾਲਕ ਉਹਨਾਂ ਨੂੰ ਤਰੱਕੀ ਬਖਸ਼ੇ, ਹਰ ਸਾਲ ਦਾਤਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰਦੇ ਨੇ ਸਾਡੇ ਪ੍ਰਧਾਨ ਜੀ।
ਇਹ ਜਿਹੜਾ ਵਾ ਆਪਣਾ 32ਵਾਂ ਪਾ ਕੇ 32 ਸਾਲ ਹੋ ਗਏ ਇਸ ਮੇਲੇ ਨੂੰ ਲਗਾਤਾਰ ਕਰਾਉਂਦਿਆਂ ਨੂੰ। ਸਾਰੇ ਲੋਕੀ ਇੱਥੇ ਆਉਂਦੇ ਨੇ, ਸੰਗਤਾਂ ਆਉਂਦੀਆਂ ਨੇ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ ਔਰ ਹਰ ਇੱਕ ਦੀ ਮੁਰਾਦ ਪੂਰੀ ਹੁੰਦੀ ਹੈ ਲਾਲਾਂ ਵਾਲੀ ਸਰਕਾਰ ਦੇ। ਔਰ ਇੱਥੋਂ ਦੀ ਇਤਿਹਾਸਕ ਇੱਕ ਗੱਲ ਇਹ ਵੀ ਹੈ ਕਿ ਜਦੋਂ ਅਸੀਂ ਅੱਜ ਮੇਲੇ ਦੇ ਦਿਨ ਪੰਜੇ ਦਾ ਪ੍ਰਸ਼ਾਦ ਬਣਦਾ, ਕੜਾਹ ਦਾ ਪ੍ਰਸ਼ਾਦ ਬਣਦਾ ਔਰ ਬਾਬਾ ਜੀ ਦਾ ਪੰਜਾ ਉੱਥੇ ਲੱਗਿਆ ਹੁੰਦਾ ਕੜਾਹ ਦੇ ਉੱਤੇ। ਇਸ ਜਗ੍ਹਾ ਤੋਂ ਇਹ ਜਗ੍ਹਾ ਬਹੁਤ ਮਹੱਤਵਪੂਰਨ ਹੋਈ ਹੈ। ਬਾਬਾ ਜੀ ਦੀ ਬਹੁਤ ਕਿਰਪਾ ਹੈ ਸਾਰੀ ਸਾਧ ਸੰਗਤ ਦੇ ਉੱਤੇ। ਸਾਧ ਸੰਗਤ ਜੋ ਵੀ ਆਉਂਦੀ ਹੈ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀ ਹੈ ਤੇ ਮੰਗੀਆਂ ਮੁਰਾਦਾਂ ਪਾਉਂਦੀ ਹੈ। ਧੰਨਵਾਦ।
ਅੱਜ ਕਿਹੜੇ ਕਿਹੜੇ ਕਵਾਲ ਪਹੁੰਚੇ ਜੀ?
ਅੱਜ ਕਵਾਲ ਜਿਹੜੇ ਪਹੁੰਚੇ ਨੇ ਜੀ, ਪਰਵੇਜ਼ ਆਲਮ ਆ ਜੀ।
ਬੀਜੇਪੀ ਦੇ ਇੰਚਾਰਜ ਸਾਡੇ ਅਮਿਤ ਜੀ, ਉਹ ਸਾਡੇ ਕੋਲ ਪਹੁੰਚ ਚੁੱਕੇ ਨੇ। ਇੱਕ ਵਾਰੀ ਹੱਥ ਉੱਚੇ ਕਰਕੇ ਉਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਲਾ ਦਿਓ ਸਾਰੀ ਸੰਗਤ।
ਕਵਾਲ ਨੇ। ਨੌਜਵਾਨ ਪੀੜ੍ਹੀ ਨੂੰ ਸੁਨੇਹਾ ਇਹੀ ਆ ਜੀ, ਪਰਮਾਤਮਾ ਦੇ ਲੜ ਲੱਗੋ, ਆਪਣੇ ਮਾਂ ਪਿਓ ਦੀ ਸੇਵਾ ਕਰੋ, ਮਾਂ ਪਿਓ ਦੀ ਇੱਜ਼ਤ ਕਰੋ ਔਰ ਆਪਣੇ ਵੱਡਿਆਂ ਦੀ ਸੇਵਾ ਕਰੋ ਔਰ ਬਾਬਾ ਜੀ ਦੇ ਲੜ ਲਾ ਕੇ ਉਹਨਾਂ ਦਾ ਨਾਮ ਪ੍ਰਾਪਤ ਕਰੋ ਔਰ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ, ਆਪਣੀਆਂ ਮਨੋਕਾਮਨਾਵਾਂ ਬਾਬਾ ਜੀ ਦੇ ਕੋਲੋਂ ਲਵੋ ਅਤੇ ਨਸ਼ਿਆਂ ਤੋਂ ਬਚੋ। ਜੈ ਮਸਤਾਂ ਦੀ।
ਕਮਲੀ ਵਾਲੇ ਨਬੀਆਂ ਦੀ ਸਭ ਅੰਦਰ, ਜਿਵੇਂ ਤੂੰ ਸਜਿਆ ਤੇ ਕੋਈ ਸਜਿਆ ਨਹੀਂ। ਤੇਰੇ ਉੱਤੇ ਦਰੂਦ ਸਲਾਮ ਪੜ੍ਹਦਾ, ਤੇਰਾ ਰੱਬ ਸੋਹਣਾ ਕਦੇ ਥੱਕਿਆ ਨਹੀਂ।
ਦਰੂਦ ਸਲਾਮ ਪੜ੍ਹਦਾ ਤੇਰਾ ਰੱਬ।
ਮੇਰੀ ਸਰਕਾਰ, ਮੇਰੀ ਬਾਤ, ਮੇਰੀ ਸਰਕਾਰ, ਮੇਰੀ ਬਾਤ ਬਣਾਏ ਮੇਰੀ ਸਰਕਾਰ, ਮੇਰੀ ਬਾਤ, ਮੇਰੀ ਸਰਕਾਰ, ਮੇਰੀ ਬਾਤ ਬਣਾਏ ਰੱਖਣਾ ਮੇਰੀ ਸਰਕਾਰ, ਮੇਰੀ ਸਰਕਾਰ, ਮੇਰੀ ਬਾਤ ਬਣਾਏ।
ਮੇਰੀ ਸਰਕਾਰ ਜਾਂ ਮੇਰੇ ਕਮਲੀ ਵਾਲੇ ਆਕਾ। ਰੋਟੀ ਫੜਾ।